ਬਾਦਲ ਪਰਿਵਾਰ 'ਚ ਇੱਕ ਵਾਰ ਫਿਰ ਵੱਜੇਗੀ ਸ਼ਹਿਨਾਈ। ਮਨਪ੍ਰੀਤ ਬਾਦਲ ਦੀ ਧੀ ਦਾ ਰਿਸ਼ਤਾ ਜੁੜਿਆ ਕਾਂਗਰਸੀ ਸ਼ਾਹੀ ਪਰਿਵਾਰ ਨਾਲ। ਜੋ ਕਾਂਗਰਸ ਦਾ ਉਹ ਆਗੂ ਜਿਸ ਨਾਲ ਮਨਪ੍ਰੀਤ ਬਾਦਲ ਦੀ ਧੀ ਰੀਆ ਬਾਦਲ ਦੀ ਧੀ ਦਾ ਵਿਆਹ ਹੋਣ ਜਾ ਰਿਹਾ ਹੈ, ਉਹ ਕਿਹੜਾ ਕਾਂਗਰਸੀ ਪਰਿਵਾਰ ਹੈ ਜੋ ਮਨਪ੍ਰੀਤ ਬਾਦਲ ਖੁਦ ਬੀਜੇਪੀ ਵਿੱਚ ਨੇ ਤੇ ਉਹਨਾਂ ਦੀ ਧੀ ਦਾ ਰਿਸ਼ਤਾ ਕਾਂਗਰਸ ਦੇ ਸੀਨੀਅਰ ਲੀਡਰ, ਕਾਂਗਰਸ ਦੇ ਇੱਕ ਸ਼ਾਹੀ ਪਰਿਵਾਰ ਦੇ ਵਿੱਚ ਹੋਇਆ ਹੈ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਮਿਲ ਸਕੇ। ਸ਼੍ਰੋਮਣੀ AkaliDal ਬਾਦਲ, ਜਿਨ੍ਹਾਂ ਦੇ ਸਾਬਕਾ ਵਿੱਤ ਮੰਤਰੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਚਚੇਰੇ ਭਰਾ ਮਨਪ੍ਰੀਤ ਸਿੰਘ ਬਾਦਲ, ਉਹਨਾਂ ਦੀ ਧੀ ਦਾ ਰਿਸ਼ਤਾ ਵੀ ਜੋ ਇੱਕ ਸ਼ਾਹੀ ਪਰਿਵਾਰ ਕਾਂਗਰਸ ਦੇ ਸੀਨੀਅਰ ਲੀਡਰ ਨਾਲ ਹੋਇਆ, ਜੋ ਕਾਂਗਰਸ ਦਾ ਸੀਨੀਅਰ ਲੀਡਰ ਜਿਨ੍ਹਾਂ ਦੇ ਸੁਪੁੱਤਰ ਨੇ ਰੀਆ ਬਾਦਲ ਦੇ ਨਾਲ ਉਹਨਾਂ ਦਾ ਇਹ ਨਾਤਾ ਜੁੜਿਆ। ਸੋ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਧੀ ਰੀਆ ਬਾਦਲ ਦੀ ਮੰਗਣੀ ਜੰਮੂ ਕਸ਼ਮੀਰ ਦੇ ਵਿੱਚ ਹੋਈ ਏ, ਜੋ ਇੱਕ ਸ਼ਾਹੀ ਪਰਿਵਾਰ ਤੇ ਕਾਂਗਰਸੀ ਲੀਡਰ ਏ, ਜਿਨ੍ਹਾਂ ਦੇ ਪੋਤੇ ਦੇ ਨਾਲ ਇਹ ਰਿਸ਼ਤਾ ਤੈਅ ਹੋ ਗਿਆ। ਇਹ ਜਾਣਕਾਰੀ ਉਹਨਾਂ ਦੇ ਪੁੱਤਰ ਵਿਕਰਮਾਜੀਤ ਸਿੰਘ ਵੱਲੋਂ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਦੋਵਾਂ ਦੇ ਉਜਵਲ ਭਵਿੱਖ ਦੀ ਕਾਮਨਾਵਾਂ ਕੀਤੀ ਹੈ। ਸੋ ਡਾਕਟਰ ਕਰਨ ਸਿੰਘ, ਜਿਹੜੇ ਕਿ ਕਾਂਗਰਸ ਦੇ ਸੀਨੀਅਰ ਲੀਡਰ ਸੀ, ਜਿਨ੍ਹਾਂ ਨੇ ਜੰਮੂ ਕਸ਼ਮੀਰ ਦੇ ਇਤਿਹਾਸ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਸੀ, ਉਹ ਜੰਮੂ ਕਸ਼ਮੀਰ ਦੇ ਆਖਰੀ ਸ਼ਾਸਕ ਮਹਾਰਾਜਾ ਹਰੀ ਸਿੰਘ ਦੇ ਸੁਪੁੱਤਰ ਹਨ। ਮਹਾਰਾਜਾ ਹਰੀ ਸਿੰਘ ਨੇ ਉੱਨੀ ਸੌ ਸੰਤਾਲੀ ਵਿੱਚ ਰਾਜ ਦੇ ਭਾਰਤ ਵਿੱਚ ਸ਼ਾਮਲ ਹੋਣ ਵਿੱਚ ਆਪਣਾ ਬਹੁਤ ਯੋਗਦਾਨ ਪਾਇਆ ਸੀ, ਜਦੋਂ ਕਿ ਜੰਮੂ ਕਸ਼ਮੀਰ ਪਾਕਿਸਤਾਨ ਵਿੱਚ ਜਾਣਾ ਸੀ, ਪਰ ਉਸ ਸਮੇਂ ਡਾਕਟਰ ਕਰਨ ਸਿੰਘ ਨੇ ਜੋ ਜੰਮੂ ਕਸ਼ਮੀਰ ਨੂੰ ਭਾਰਤ ਨਾਲ ਜੋੜਿਆ। ਭਾਰਤ ਵਿੱਚ ਸ਼ਾਮਲ ਹੋਣ ਤੋਂ ਬਾਅਦ ਡਾਕਟਰ ਕਰਨ ਸਿੰਘ ਨੇ ਸਰਦਾਰੇ ਰਿਆਸਤ ਵਜੋਂ ਸੇਵਾ ਨਿਭਾਈ। ਬਾਅਦ ਵਿੱਚ ਉਹ ਰਾਜਪਾਲ, ਕੇਂਦਰੀ ਮੰਤਰੀ ਤੇ ਰਾਜਦੂਤ ਵਜੋਂ ਵੀ ਉਹ ਅਹੁਦਿਆਂ ਤੇ ਰਹੇ। ਡਾਕਟਰ ਕਰਨ ਸਿੰਘ ਇੱਕ ਵਿਵਾਦ ਵਿਦਵਾਨ, ਲੇਖਕ ਅਤੇ ਸੱਭਿਆਚਾਰਕ ਮਾਹਰ ਵੀ ਹਨ। ਰਾਜਨੀਤੀ, ਪ੍ਰਸ਼ਾਸਨ ਅਤੇ ਸੱਭਿਆਚਾਰ ਵਿੱਚ ਉਹਨਾਂ ਦੇ ਪਰਿਵਾਰ ਦੇ ਯੋਗਦਾਨ ਦਾ ਜੰਮੂ ਅਤੇ ਕਸ਼ਮੀਰ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਸਥਾਨ ਹੈ। ਸੋ ਡਾਕਟਰ ਕਰਨ ਸਿੰਘ ਦੇ ਜੋ ਪਰਿਵਾਰ ਦੇ ਨਾਲ ਬਾਦਲ ਪਰਿਵਾਰ ਦਾ ਇਹ ਨਾਤਾ ਜੁੜਿਆ ਹੈ। ਸੋ ਜੰਮੂ ਕਸ਼ਮੀਰ ਦੇ ਇਸ ਸ਼ਾਹੀ ਪਰਿਵਾਰ ਵਿੱਚ ਕਾਂਗਰਸੀ ਨੇਤਾ ਕਰਨ ਸਿੰਘ ਦੇ ਪੋਤੇ ਆਰ ਕੇ ਮਾਰਤੰਡ ਸਿੰਘ ਦੇ ਨਾਲ ਹੋਈ ਹੈ। ਇਹ ਜਾਣਕਾਰੀ ਉਹਨਾਂ ਦੇ ਪੁੱਤਰ ਵੱਲੋਂ ਸਾਂਝੀ ਕੀਤੀ ਗਈ ਹੈ। ਵਿਕਰਮਾਜੀਤ ਸਿੰਘ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਫੇਸਬੁੱਕ ਤੇ ਪੋਸਟ ਕਰਦੇ ਹੋਏ ਕਿਹਾ ਕਿ ਮਾਤਾ ਰਾਣੀ ਦੀ ਕਿਰਪਾ ਨਾਲ ਸਾਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਕਿ ਸਾਡੇ ਪੁੱਤਰ ਆਰ ਕੇ ਮਾਰਤੰਡ ਸਿੰਘ ਦੀ ਮੰਗਣੀ ਰੀਆ ਬਾਦਲ ਨਾਲ ਹੋਈ ਹੈ। ਰੀਆ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੀ ਧੀ ਏ। ਉਹਨਾਂ ਨੂੰ ਅਸੀਂ ਬਹੁਤ ਸਾਰਾ ਪਿਆਰ ਅਤੇ ਉਜਵਲ ਭਵਿੱਖ ਲਈ ਸ਼ੁਭ ਕਾਮਨਾਵਾਂ ਕਰਦੇ ਹਾਂ। ਸੋ ਮਨਪ੍ਰੀਤ ਬਾਦਲ ਦੀ ਧੀ ਰੀਆ ਬਾਦਲ ਦਾ ਰਿਸ਼ਤਾ ਕਾਂਗਰਸ ਪਰਿਵਾਰ ਦੇ ਸ਼ਾਹੀ ਪਰਿਵਾਰ ਵਿੱਚ ਜੋ ਤੈਅ ਹੋ ਚੁੱਕਿਆ ਹੈ।
ਮਨਪ੍ਰੀਤ ਬਾਦਲ ਵੀ ਪਹਿਲਾਂ ਜੋ AkaliDal ਤੋਂ ਵੱਖ ਹੋਏ ਸੀ ਤਾਂ ਉਸ ਸਮੇਂ ਉਹਨਾਂ ਨੇ ਆਪਣੀ ਪਾਰਟੀ ਬਣਾਈ ਸੀ ਪੀਪੀ, ਪਰ ਪੀਪੀ ਦੇ ਵਿੱਚ ਉਹ ਸਫਲ ਨਹੀਂ ਹੋ ਸਕੇ। ਫਿਰ ਉਹ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਤੇ ਕਾਂਗਰਸ ਪਾਰਟੀ ਵਿੱਚ ਪੰਜਾਬ ਵਿੱਚ ਉਹ ਕੈਬਨਿਟ ਮੰਤਰੀ ਬਣੇ, ਵਿੱਤ ਮੰਤਰੀ ਬਣੇ। ਬਾਅਦ ਵਿੱਚ ਕਾਂਗਰਸ ਦੇ ਵਿੱਚ ਜੋ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਦੀ ਸਰਕਾਰ ਸੀ ਔਰ ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਦੇ ਵਿੱਚੋਂ ਹਟਾ ਦਿੱਤਾ ਗਿਆ ਮੁੱਖ ਮੰਤਰੀ ਦੇ ਚਿਹਰੇ ਤੋਂ, ਤੇ ਕਾਂਗਰਸ ਦੇ ਵਿੱਚ ਬਵਾਲ ਮਚ ਗਿਆ, ਜੋ ਮਨਪ੍ਰੀਤ ਬਾਦਲ ਵੀ ਕਾਂਗਰਸ ਨੂੰ ਛੱਡ ਕੇ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਬੀਜੇਪੀ ਦੇ ਵਿੱਚ ਮੁੱਖ ਚਿਹਰਾ ਨੇ ਮਨਪ੍ਰੀਤ ਬਾਦਲ, ਜੋ ਮਨਪ੍ਰੀਤ ਬਾਦਲ ਦੀਆਂ ਅੱਗੇ ਚਰਚਾਵਾਂ ਨੇ ਕਿ ਉਹ AkaliDal ਵਿੱਚ ਵਾਪਸੀ ਕਰ ਸਕਦੇ ਨੇ, ਜੋ ਕਿ ਸੁਖਬੀਰ ਸਿੰਘ ਬਾਦਲ ਦੇ ਚਚੇਰੇ ਭਰਾ ਨੇ ਔਰ ਅੱਜ AkaliDal ਨੂੰ ਲੋੜ ਏ ਇਸ ਤਰ੍ਹਾਂ ਦੇ ਸੀਨੀਅਰ ਆਗੂਆਂ ਦੀ। ਸੋ ਬਹੁਤ ਸਾਰੇ AkaliDal ਦੇ ਲੀਡਰ ਮਨਪ੍ਰੀਤ ਬਾਦਲ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ ਕਿ ਮਨਪ੍ਰੀਤ ਬਾਦਲ AkaliDal ਵਿੱਚ ਵਾਪਸ ਆ ਜਾਣ ਤਾਂ AkaliDal ਫਿਰ ਪੰਜਾਬ ਵਿੱਚ ਮਜ਼ਬੂਤ ਹੋ ਸਕੇ, AkaliDal ਆਪਣੀ ਸਰਕਾਰ ਬਣਾ ਸਕੇ। ਜੇਕਰ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਹੈ ਤਾਂ ਪੰਜਾਬ ਦੇ ਵਿੱਚ ਫਿਰ ਅਕਾਲੀ ਭਾਜਪਾ ਦੀ ਨੀਂਹ ਮਜ਼ਬੂਤ ਹੋ ਸਕਦੀ ਹੈ, ਸੱਤਾ ਦੇ ਵਿੱਚ ਆ ਸਕਦਾ ਹੈ, ਜਿਸ ਨੂੰ ਲੈ ਕੇ ਅੱਜ ਮਨਪ੍ਰੀਤ ਬਾਦਲ ਨੇ ਜੋ ਉਹਨਾਂ ਦੀ ਧੀ ਦਾ ਰਿਸ਼ਤਾ ਹੋਇਆ ਜੋ ਕਾਂਗਰਸ ਦੇ ਸੀਨੀਅਰ ਲੀਡਰ ਨਾਲ, ਕਾਂਗਰਸ ਵਿੱਚ ਵੀ ਜਾ ਸਕਦੇ ਨੇ ਮਨਪ੍ਰੀਤ ਬਾਦਲ।